ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਜੇਕਰ ਤੁਹਾਡਾ ਕੋਈ ਕੰਮ Transport ਵਿਭਾਗ ਦੇ ਨਾਲ ਸੰਬੰਧਿਤ ਹੈ, ਤੁਹਾਡਾ ਕੋਈ Driving License ਹੈ, ਤੁਹਾਡੀ ਕੋਈ ਆਰਸੀ ਹੈ ਜਾਂ ਹੋਰ Transport ਵਿਭਾਗ ਨਾਲ ਸੰਬੰਧਿਤ ਕਿਸੇ ਤਰ੍ਹਾਂ ਦੀ ਕੋਈ ਅਰਜ਼ੀ ਲੰਬਿਤ ਪਈ ਹੈ, ਜਾਣੀ ਪੈਂਡਿੰਗ ਪਈ ਹੈ, ਤਾਂ ਇਹ ਖਬਰ ਤੁਹਾਡੇ ਲਈ ਹੈ। ਜਿੱਥੇ ਆਮ ਲੋਕਾਂ ਨੂੰ ਰਾਹਤ ਇਸ ਖਬਰ ਨੇ ਦੇਣੀ ਹੈ, ਉੱਥੇ ਹੀ ਸੰਬੰਧਿਤ ਵਿਭਾਗ ਦੇ ਮੁਲਾਜ਼ਮਾਂ ਔਰ ਅਫਸਰਾਂ ਤੇ ਇੱਕ ਸਰਕਾਰ ਦੀ ਤਲਵਾਰ ਲਟਕ ਚੁੱਕੀ ਹੈ। ਤਲਵਾਰ ਇਹ ਹੈ ਕਿ ਪੰਜਾਬ ਸਰਕਾਰ ਨੇ ਇੱਕ ਹੁਕਮ ਜਾਰੀ ਕੀਤੇ ਆ, ਖਾਸ ਤੌਰ ਤੇ Transport ਵਿਭਾਗ ਨੇ ਇਹ ਹੁਕਮ ਜਾਰੀ ਕੀਤੇ ਹੈ ਕਿ ਹੁਣ ਤੱਕ ਜਿੰਨੀਆਂ ਵੀ ਵੱਖ-ਵੱਖ ਸੇਵਾਵਾਂ ਦੀਆਂ ਲੰਬਿਤ ਪਈਆਂ ਅਰਜ਼ੀਆਂ ਨੇ, ਉਹ ਹੁਣ 25 ਅਪ੍ਰੈਲ ਤੱਕ ਉਹਨਾਂ ਦਾ ਭੁਗਤਾਨ ਕਰਨਾ ਹੈ, ਨਿਪਟਾਰਾ ਕਰਨਾ ਹੈ। ਹੁਣ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਰਟੀਓ ਦੇ ਨਾਲ ਸੰਬੰਧਿਤ ਕੰਮ ਸੀ, ਜਿਸ ਦੇ ਵਿੱਚ Driving License ਸੀ ਜਿਹੜੇ ਉਹ ਪ੍ਰਿੰਟ ਹੋਣ ਤੋਂ ਪਏ ਸੀ। ਬਹੁਤ ਸਾਰੀਆਂ ਆਰਸੀ ਸੀਗੀਆਂ ਜਿਹੜੀਆਂ ਪ੍ਰਿੰਟ ਹੋਣ ਤੋਂ ਪਈਆਂ ਸੀਗੀਆਂ, ਲੋਕਾਂ ਨੂੰ ਮਿਲ ਨਹੀਂ ਰਹੀਆਂ ਸੀ। ਪਰ ਪੰਜਾਬ ਸਰਕਾਰ ਨੇ ਸਖਤ ਕਦਮ ਚੱਕਿਆ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ 25 ਅਪ੍ਰੈਲ ਤੱਕ ਹਰ ਇੱਕ ਅਰਜ਼ੀ ਸੰਬੰਧਿਤ ਵਿਭਾਗ, ਯਾਨੀ Transport ਵਿਭਾਗ ਹੈ ਜਿਹੜਾ, ਉਸ ਵਿਭਾਗ ਦੇ ਵਿੱਚ ਲੰਬਿਤ ਹਰ ਇੱਕ ਅਰਜ਼ੀ ਜਿਹੜੀ ਆ ਉਹ 25 ਅਪ੍ਰੈਲ ਤੱਕ ਉਸ ਦਾ ਨਿਪਟਾਰਾ ਕੀਤਾ ਜਾਣਾ ਹੈ। ਅਫਸਰ ਚਾਹੇ ਦਿਨ ਲਾਉਣ ਚਾਹੇ ਰਾਤ ਲਾਉਣ, ਮੁਲਾਜ਼ਮ ਚਾਹੇ ਦਿਨੇ ਕੰਮ ਕਰਨ ਚਾਹੇ ਰਾਤ ਕਰਨ, ਜਾਂ ਫਿਰ ਦਿਨ ਰਾਤ ਕੰਮ ਕਰਨ, ਕਿਉਂਕਿ ਬਹੁਤ ਸਾਰੀਆਂ ਹਜ਼ਾਰਾਂ ਅਰਜ਼ੀਆਂ ਜਿਹੜੀਆਂ ਨੇ ਉਹ ਲੋਕਾਂ ਦੀਆਂ ਬਕਾਇਆ ਪਈਆਂ ਨੇ, ਕਿਉਂਕਿ ਵਾਹਨ ਤੇ ਲੋਕਾਂ ਨੇ ਜਾਣਾ, Driving License ਦੀ ਵੀ ਲੋੜ ਹੈ ਔਰ ਆਰਸੀ ਦੀ ਵੀ ਲੋੜ ਹੈ, ਤਮਾਮ ਚੀਜ਼ਾਂ, ਕਿਸੇ ਨੇ ਕੋਈ ਵਹੀਕਲ ਖਰੀਦਿਆ, ਕਿਸੇ ਨੇ ਕੋਈ ਵੇਚਿਆ, ਤਾਂ ਤਮਾਮ ਚੀਜ਼ਾਂ ਜਿਹੜੀਆਂ ਸੀ ਉਹਨਾਂ ਨੂੰ ਪ੍ਰਾਪਤ ਕਰਨ ਦੇ ਲਈ, ਜਾਣੀ ਕੰਪਲੀਟ ਹੋਈ ਚੀਜ਼ ਨੂੰ ਆਪਣੇ ਕੋਲ ਰੱਖ ਕੇ ਬੇਫਿਕਰੀ ਨਾਲ ਵਾਹਨ ਚਲਾਉਣ ਦੇ ਵਿੱਚ ਲੋਕਾਂ ਨੂੰ ਬੜੀ ਸਮੱਸਿਆ ਆ ਰਹੀ ਸੀ। ਥਾਂ ਥਾਂ ਤੇ ਨਾਕੇ ਲੱਗਦੇ ਸੀ ਤਾਂ ਜਵਾਬਦੇਹੀ ਹੁੰਦੀ ਸੀ, ਜਵਾਬ ਦੇਣਾ ਔਖਾ ਹੋ ਜਾਂਦਾ ਸੀ। ਤਾਂ ਹੁਣ ਸਰਕਾਰ ਨੇ ਇਸ ਦਾ ਸਖਤ ਫੈਸਲਾ ਲੈ ਲਿਆ। ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਹੁਣ ਸਾਰੀਆਂ ਦੀਆਂ ਸਾਰੀਆਂ ਲੰਬਿਤ ਅਰਜ਼ੀਆਂ ਜਿਹੜੀਆਂ ਨੇ ਉਹ 25 ਅਪ੍ਰੈਲ ਤੱਕ ਸਾਰੀਆਂ ਦੇ ਸਾਰੀਆਂ ਦਾ ਨਿਪਟਾਰਾ ਜਿਹੜਾ ਹੈ ਉਹ ਹੋ ਜਾਣਾ ਚਾਹੀਦਾ। ਔਰ ਖਾਸ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੇ ਜਿਹੜੇ ਆਰਟੀਓ ਸੀਗੇ, ਬਹੁਤ ਸਾਰੇ ਥਾਵਾਂ ਤੇ ਉਹਨਾਂ ਦੀਆਂ ਤਾਇਨਾਤੀਆਂ ਵੀ ਨਹੀਂ ਸੀ ਹੋਈਆਂ, ਤਾਂ ਉਹਨਾਂ ਦਾ ਵੀ ਹੱਲ ਹੁਣ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਹੈ ਕਿ ਉਹ ਕੀਤਾ ਜਾਏਗਾ। ਜਿੱਥੇ ਜਿੱਥੇ ਅਫਸਰਾਂ ਦੀ ਘਾਟ ਹੈ ਉਹਨਾਂ ਨੂੰ ਤਾਇਨਾਤ ਕੀਤਾ ਜਾਏਗਾ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਔਰ ਜੇਕਰ ਜੋ ਅੱਜ ਪੰਜਾਬ ਸਰਕਾਰ ਨੇ ਹੁਕਮ ਜਾਰੀ ਕੀਤੇ ਆ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਵੱਖ-ਵੱਖ ਸੇਵਾਵਾਂ ਹੈਗੀਆਂ, ਉਹਨਾਂ ਦੇ ਵਿੱਚ ਕਿਸੇ ਦਾ ਟਾਈਮ ਜਿਹੜਾ ਹੈ ਉਹ 7 ਦਿਨ ਹੈ, ਕਿਸੇ ਦਾ 11 ਦਿਨ ਹੈ, ਕਿਸੇ ਦਾ 21 ਦਿਨ ਹੈ। ਵੱਖ-ਵੱਖ ਸਮੇਂ ਨਿਰਧਾਰਤ ਕੀਤਾ ਗਿਆ, 15 ਦਿਨ ਦਾ ਵੀ ਸਮਾਂ ਹੁੰਦਾ ਹੈ ਔਰ ਉਸ ਸਮੇਂ ਦੇ ਵਿੱਚ ਜਿਸ ਦਿਨ ਤੁਸੀਂ ਅਰਜ਼ੀ ਅਪਲਾਈ ਕਰਦੇ ਹੋ, ਉਦੋਂ ਲੈ ਕੇ ਜਿੰਨਾ ਨਿਰਧਾਰਤ ਸਮਾਂ, ਜਿੰਨੇ ਨਿਰਧਾਰਤ ਦਿਨ ਹੈਗੇ, ਉਦੋਂ ਤੱਕ ਉਸ ਐਪਲੀਕੇਸ਼ਨ ਦਾ ਨਿਪਟਾਰਾ ਕੀਤਾ ਜਾਣਾ ਹੁੰਦਾ। ਪਰ ਬਹੁਤ ਸਾਰੀਆਂ ਅਰਜ਼ੀਆਂ ਬਕਾਇਆ ਪਈਆਂ ਰਹਿੰਦੀਆਂ, ਲੋਕ ਦਫ਼ਤਰਾਂ ਦੇ ਗੇੜੇ ਮਾਰਦੇ ਰਹਿੰਦੇ ਆ, ਪਰ ਉਹਨਾਂ ਨੂੰ ਉਹਨਾਂ ਦਾ ਕੀਤਾ ਹੋਇਆ ਕੰਮ ਨਹੀਂ ਮਿਲਦਾ ਸੀ। ਤਾਂ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਹੁਣ ਸਖਤ ਹੋ ਚੁੱਕੀ ਹੈ। ਇਸ ਤੋਂ ਬਿਨਾਂ ਅਫਸਰਾਂ ਔਰ ਮੁਲਾਜ਼ਮਾਂ ਨੂੰ ਸਖਤ ਤਾੜਨਾ ਕਰ ਦਿੱਤੀ ਗਈ ਹੈ ਕਿ ਜਿਹੜੀ ਵੀ ਅਰਜ਼ੀ ਲੰਬਿਤ ਹੋਏਗੀ, ਜਾਣੀ ਪੈਂਡਿੰਗ ਹੋਏਗੀ, ਉਸ ਦੇ ਜਿਸ ਦੀ ਵੀ ਜਵਾਬਦੇਹੀ ਹੋਏਗੀ, ਜਿਸ ਦੇ ਵੀ ਕਾਊਂਟਰ ਤੇ ਹੋਏਗੀ, ਜੇਕਰ ਕੋਈ ਆਨਲਾਈਨ ਐਪਲੀਕੇਸ਼ਨ ਹੈ, ਜਿਸ ਦੇ ਵੀ ਪੋਰਟਲ ਦੇ ਵਿੱਚ ਹੋਏਗੀ, ਚਾਹੇ ਤਾਂ ਉਹ ਮੁਲਾਜ਼ਮ ਹੈ ਜਾਂ ਫਿਰ ਕੋਈ ਅਫਸਰ ਹੈ, ਜਿਸ ਦੇ ਵੀ ਪੋਰਟਲ ਦੇ ਵਿੱਚ ਹੋਏਗੀ, ਉਸ ਸਮੇਂ ਤੱਕ ਜੇਕਰ ਉਸ ਦਾ ਭੁਗਤਾਨ ਨਹੀਂ ਹੋਇਆ, ਕਸਟਮਰ ਦੇ ਤੱਕ ਨਹੀਂ ਪਹੁੰਚੀ, ਉਸ ਖਪਤਕਾਰ ਤੱਕ ਦਾ ਜਿਹੜੀ ਹੈ ਉਹ ਐਪਲੀਕੇਸ਼ਨ ਦਾ ਨਿਪਟਾਰਾ ਨਹੀਂ ਹੁੰਦਾ, ਤਾਂ ਉਹ ਜ਼ਿੰਮੇਵਾਰ ਹੈ, ਉਸ ਤੇ ਵਿਭਾਗੀ ਕਾਰਵਾਈ ਹੋਏਗੀ, ਉਹ ਬਖਸ਼ਿਆ ਨਹੀਂ ਜਾਏਗਾ। ਔਰ ਇਸ ਤੋਂ ਬਿਨਾਂ ਪੰਜਾਬ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਟੋਲ ਫ੍ਰੀ ਨੰਬਰ ਖਾਸ ਤੌਰ ਤੇ Transport ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਤੁਸੀਂ ਜੇਕਰ ਆਰਟੀਓ ਦਫ਼ਤਰ ਦੇ ਗੇੜੇ ਨਹੀਂ ਮਾਰਨੇ, ਤਾਂ ਉਸ ਨੰਬਰ ਤੇ ਤੁਸੀਂ ਕਾਲ ਕਰਕੇ ਆਪਣੀ ਅਰਜ਼ੀ ਦੇ ਬਾਰੇ ਜਾਣਕਾਰੀ ਦਿਓਗੇ, ਤਾਂ ਇੱਕ ਮੁਲਾਜ਼ਮ ਆਏਗਾ, ਤੁਹਾਡੇ ਤੋਂ ਸਮਾਂ ਲੈ ਕੇ ਤੁਹਾਡੇ ਘਰ ਪਹੁੰਚੇਗਾ ਔਰ ਉਹ ਮੁਲਾਜ਼ਮ ਤੁਹਾਡੇ ਤੋਂ ਸੰਬੰਧਿਤ ਡਾਕੂਮੈਂਟ ਲੈ ਕੇ ਜਾਏਗਾ, ਖੁਦ ਉਹ ਆਰਟੀਓ ਆਫਿਸ ਲੈ ਕੇ ਜਾਏਗਾ ਔਰ ਤੁਹਾਡਾ ਕੰਮ ਜਿਹੜਾ ਹੈ ਉਹ ਹੋ ਜਾਏਗਾ। ਤੁਹਾਨੂੰ ਉਸ ਦਾ ਮੈਸੇਜ ਤੁਹਾਡੇ ਜਿਹੜਾ ਰਜਿਸਟਰਡ ਨੰਬਰ ਹੋਏਗਾ ਉਸ ਤੇ ਮਿਲ ਜਾਏਗਾ। ਇਸ ਤੋਂ ਬਿਨਾਂ ਪੰਜਾਬ ਸਰਕਾਰ ਇੱਕ WhatsApp chat bot ਸ਼ੁਰੂ ਕਰਨ ਜਾ ਰਹੀ ਹੈ, ਜਿਸ ਤੇ ਤੁਸੀਂ ਜਿੰਨੇ ਵੀ ਡਾਕੂਮੈਂਟ ਨੇ ਵੱਖ-ਵੱਖ ਸੇਵਾਵਾਂ ਦੇ ਨਾਲ ਸੰਬੰਧਿਤ, ਉੱਥੋਂ ਡਾਊਨਲੋਡ ਕਰ ਸਕਦੇ ਹੋਵੋਗੇ। ਬਹੁਤ ਜਲਦ ਪੰਜਾਬ ਸਰਕਾਰ ਇਸ ਨੂੰ ਲਾਂਚ ਕਰ ਰਹੀ ਹੈ ਔਰ ਜਿਹੜੇ ਡਾਕੂਮੈਂਟ ਹੋਣਗੇ ਉਹ ਤੁਸੀਂ ਡਾਊਨਲੋਡ ਕਰਕੇ ਉਹਨਾਂ ਤੇ ਅਪਲਾਈ ਕਰਕੇ ਆਪਣੀਆਂ ਸੇਵਾਵਾਂ ਦਾ ਲਾਭ ਲੈ ਸਕਦੇ ਹੋ। ਹੁਣ ਗੱਲ ਇਹ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਆ ਔਰ ਪੰਜਾਬ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ ਉਸ ਨੂੰ ਅਮਲੀ ਜਾਮਾ ਜਿਹੜਾ ਹੈ ਉਹ ਉਹਨਾਂ ਦੇ ਮੁਲਾਜ਼ਮ ਔਰ ਅਫਸਰ ਪਹਿਨਾਉਣਗੇ। ਪਰ 25 ਅਪ੍ਰੈਲ ਤੱਕ ਕੀ ਸਾਰੀਆਂ ਦੀਆਂ ਸਾਰੀਆਂ ਅਰਜ਼ੀਆਂ ਜਿਹੜੀਆਂ ਨੇ ਉਹਨਾਂ ਦਾ ਭੁਗਤਾਨ ਹੋਏਗਾ, ਉਹਨਾਂ ਤੇ ਕੰਮ ਹੋਏਗਾ, ਕੀ ਲੋਕਾਂ ਨੂੰ ਰਾਹਤ ਮਿਲੇਗੀ, ਜਾਂ ਫਿਰ ਜਿਹੜੀਆਂ ਸੇਵਾਵਾਂ ਦਾ ਲਾਭ ਲੈਣ ਦੇ ਲਈ ਲੋਕਾਂ ਨੂੰ ਟੋਲ ਫ੍ਰੀ ਨੰਬਰ ਦਿੱਤੇ ਗਏ ਆ, WhatsApp chat bot ਜਿਹੜਾ ਹੈ ਉਹ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ, ਉਸ ਦਾ ਲੋਕਾਂ ਨੂੰ ਫਾਇਦਾ ਕਿੰਨਾ ਹੋਏਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਬੜਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।